ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਆਸਾ ਮਹੱਲਾ ਚੌਥਾ। ਜਿਨਾ ਭੇਟਿਆ ਮੇਰਾ ਪੂਰਾ ਸਤਿਗੁਰੂ।
ਇਕੱਠਾ ਹੀ ਪਾਠ ਸਤਿਗੁਰੂ।
ਜਿਨਾ ਭੇਟਿਆ ਮੇਰਾ ਪੂਰਾ ਸਤਿਗੁਰੂ, ਤਿਨ ਹਰ ਨਾਮ ਦ੍ਰਿੜਾਵੈ RAM ਰਾਜੇ। ਤਿਸ ਕੀ ਤ੍ਰਿਸ਼ਨਾ ਭੁਖ ਸਭ ਉਤਰੈ, ਜੋ ਹਰ ਨਾਮ ਧਿਆਵੈ। ਜੋ ਹਰ ਹਰ ਨਾਮ ਧਿਆਏ ਦੇ, ਤਿਨ ਜਮ ਨੇੜ ਨਾ ਆਵੈ। ਜਨ ਨਾਨਕ ਕਉ ਹਰ ਕਿਰਪਾ ਕਰ, ਨਿਤ ਜਪੈ ਹਰ ਨਾਮ ਹਰ ਨਾਮ ਤਰਾਵੈ। ਜਿਨੀ ਗੁਰਮੁਖ ਨਾਮ ਧਿਆਇਆ, ਤਿਨਾ ਫਿਰ ਬਿਗਨ ਨਾ ਹੋਈ RAM ਰਾਜੇ। ਜਿਨੀ ਸਤਿਗੁਰ ਪੁਰਖ ਮਨਾਇਆ, ਤਿਨ ਪੂਜੇ ਸਭ ਕੋਈ।
ਮਨਾਇਆ ਇਉਂ ਨਹੀਂ ਬੋਲਣਾ, ਧਿਆਇਆ ਮਨਾਇਆ।
ਜਿਨੀ ਸਤਿਗੁਰ ਪਿਆਰਾ ਸੇਵਿਆ, ਤਿਨਾ ਸੁਖ ਸਦ ਹੋਈ। ਜਿਨਾ ਨਾਨਕ ਸਤਿਗੁਰ ਭੇਟਿਆ, ਤਿਨਾ ਮਿਲਿਆ ਹਰ ਸੋਈ। ਜਿਨਾ ਅੰਤਰ ਗੁਰਮੁਖ ਪ੍ਰੀਤ ਹੈ, ਤਿਨ ਹਰ ਰਖਣ ਹਾਰਾ RAM ਰਾਜੇ। ਤਿਨ ਕੀ ਨਿੰਦਾ ਕੋਈ ਕਿਆ ਕਰੇ, ਜਿਨ ਹਰ ਨਾਮ ਪਿਆਰਾ। ਜਿਨ ਹਰ ਸੇਤੀ ਮਨ ਮਾਨਿਆ, ਸਭ ਦੁਸ਼ਟ ਝੱਖ ਮਾਰਾ।
ਸਭ ਦੁਸ਼ਟ ਝੱਖ ਮਾਰਾ।
ਜਨ ਨਾਨਕ ਨਾਮ ਧਿਆਇਆ, ਹਰ ਰਖਣ ਹਾਰਾ, ਹਰ ਜੁਗ ਜੁਗ ਭਗਤ ਉਪਾਇਆ।
ਹਾਂਜੀ, ਹਰ ਜੁਗ ਜੁਗ ਭਗਤ ਉਪਾਇਆ।
ਪੈਜ ਰਖਦਾ ਆਇਆ RAM ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ।
ਇਹ ਖੱਖਾ ਖੱਖਾ ਬੋਲਣਾ, ਨਾਲੇ ਠਮਕ ਦੁਸ਼ਟ ਤੇ ਲਾਉਣੀ ਹੈ।
ਹਰਨਾਕਸ ਦੁਸ਼ਟ।
ਹਰਨਾਕਸ ਨਹੀਂ ਕਹਿਣਾ, ਹਰਨਾਖਸ ਦੁਸ਼ਟ ਹਰ ਮਾਰਿਆ।
ਹਰਨਾਖਸ ਦੁਸ਼ਟ ਹਰ ਮਾਰਿਆ।
ਆਮ ਪਾਠੀ ਸਿੰਘ ਬਹੁਤ ਇਹ ਪਾਠ ਦਾ ਅਰਥ ਦਾ ਅਨਰਥ ਹੀ ਕਰ ਜਾਂਦੇ ਹਨ। ਦੁਸ਼ਟ ਹਰ ਕਹਿ ਦਿੱਤਾ ਤਾਂ ਕਿੱਡਾ ਅਨਰਥ ਹੋ ਗਿਆ। ਹਰਨਾਖਸ ਦੁਸ਼ਟ, ਹਰਨਾਖਸ ਜਿਹੜਾ ਦੁਸ਼ਟਤਾਈ ਕਰਨ ਵਾਲਾ ਸੀ ਉਸ ਨੂੰ ਵਾਹਿਗੁਰੂ ਨੇ ਮਾਰਿਆ, ਹਰਨਾਖਸ ਨੇ ਨਹੀਂ ਕਰਿਆ। ਦੁਸ਼ਟ ਹਰ ਨਹੀਂ ਬੋਲਣਾ। ਇਸ ਕਰਕੇ ਬਹੁਤੇ ਜ਼ਿਆਦੇ, ਕਿਉਂਕਿ ਰਹਿਰਾਸ ਸਾਹਿਬ ਦਾ ਪਾਠ ਤਕਰੀਬਨ ਹੁੰਦਾ ਜਿਹੜਾ ਇਹ ਸ਼ਲੋਕ ਦਾ ਵੀ ਨਾਲ ਪਾਠ ਕਰਦੇ ਹਨ, ਤੇ ਉਹ ਫਿਰ ਐਂ ਹੀ ਬੋਲ ਜਾਂਦੇ ਹਨ, ਹਰਨਾਖਸ ਦੁਸ਼ਟ ਹਰ ਮਾਰਿਆ, ਹਰਨਾਖਸ ਦੁਸ਼ਟ ਹਰ ਮਾਰਿਆ। ਅਤੇ ਪ੍ਰਹਿਲਾਦ ਨਹੀਂ ਬੋਲਣਾ, ਪ੍ਰਹਿਲਾਦ ਹੀ ਉਚਾਰਨ ਕਰਨਾ, ਪ੍ਰਹਿਲਾਦ ਤਰਾਇਆ।
ਪ੍ਰਹਿਲਾਦ ਤਰਾਇਆ। ਅਹੰਕਾਰੀਆ ਨਿੰਦਕਾ ਪਿੱਠ ਦੇ, ਨਾਮ ਦੇਵ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ।
ਆਸਾ ਮਹੱਲਾ ਚੌਥਾ ਛੰਤ ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮੇਰੇ ਮਨ ਪਰਦੇਸੀ, ਇੱਥੇ ਠਮਕ, ਵੇ ਪਿਆਰੇ, ਇੱਥੇ ਵਿਸਰਾਮ, ਆਓ ਘਰੇ। ਹਰ ਗੁਰੂ ਮਿਲਾਵਹੁ ਮੇਰੇ ਪਿਆਰੇ ਘਰ ਵਸੈ ਹਰੇ। ਇਹ ਜਿੰਨੀਆਂ ਵੀ ਅੱਗੇ ਪੰਕਤੀਆਂ ਆਉਣਗੀਆਂ, ਮੇਰੇ ਪਿਆਰੇ ਪਦ ਤੇ ਹੀ ਵਿਸਰਾਮ ਹੈ। ਮੇਰੇ ਪਿਆਰੇ ਪਦ ਤੋਂ ਪਹਿਲਾਂ ਵੀ ਠਮਕ ਲਾ ਦੇਣੀ ਹੈ। ਰੰਗ ਰਲੀਆ ਰੰਗ ਰਲੀਆ ਮਾਣਹੁ ਮੇਰੇ ਪਿਆਰੇ ਹਰ ਕਿਰਪਾ ਕਰੇ। ਗੁਰ ਨਾਨਕ ਤੁਠਾ ਮੇਰੇ ਪਿਆਰੇ ਮੇਲੇ ਹਰੇ। ਮੈਂ ਪ੍ਰੇਮ ਨਾ ਚਾਖਿਆ ਮੇਰੇ ਪਿਆਰੇ ਭਾਉ ਕਰੇ। ਮਨ ਤ੍ਰਿਸ਼ਨਾ ਨਾ ਬੁਝੀ ਮੇਰੇ ਪਿਆਰੇ ਨਿਤ ਆਸ ਕਰੇ। ਨਿਤ ਜੋਬਨ ਜਾਵੈ ਮੇਰੇ ਪਿਆਰੇ ਜਾਮ ਸਾਸ ਹਿਰੇ। ਭਾਗਮਣੀ ਸੁਹਾਗਣ ਮੇਰੇ ਪਿਆਰੇ ਨਾਨਕ ਹਰ ਉਰ ਧਾਰੇ। ਪਿਰ ਰਤਿਅੜੇ ਮੈਡੇ ਲੋਇਣ ਮੇਰੇ ਪਿਆਰੇ ਚਾਤ੍ਰਿਕ ਬੂਦ ਜਿਵੈ ਮਨ ਸੀਤਲ ਹੋਆ ਮੇਰੇ ਪਿਆਰੇ।
ਬੂੰਦ ਕਿ ਬੂੰਦ?
ਚਾਤ੍ਰਿਕ ਬੂੰਦ ਜਿਵੈ, ਚਾਤ੍ਰਿਕ ਬੂੰਦ ਜਿਵੈ, ਹਾਂਜੀ। ਮਨ ਸੀਤਲ ਹੋਆ ਮੇਰੇ ਪਿਆਰੇ ਹਰ ਬੂੰਦ ਪੀਵੈ ਤਨ ਬਿਰਹੋ ਜਗਾਵੈ ਮੇਰੇ ਪਿਆਰੇ। ਨੀਂਦ ਨਾ ਪਵੈ ਕਿਵੈ ਹਰ ਸੱਜਣ ਲੱਦਾ ਮੇਰੇ ਪਿਆਰੇ। ਨਾਨਕ ਗੁਰੂ ਲਿਵੈ। ਚੜ ਚੇਤ ਬਸੰਤ ਮੇਰੇ ਪਿਆਰੇ ਭਲੀ ਰੁੱਤੇ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਚੜ ਚੇਤ ਬਸੰਤ, ਚੜ ਭਾਰਾ ਬੋਲਣਾ। ਚੜ ਚੇਤ ਬਸੰਤ, ਇੱਥੇ ਠਮਕ ਹੈ, ਮੇਰੇ ਪਿਆਰੇ ਇੱਥੇ ਵਿਸਰਾਮ ਹੈ। ਭਲੀ ਐੜਾ, ਭਲੀ ਨਹੀਂ ਕਹਿਣਾ, ਐੜਾ ਵੀ ਹੈ ਨਾਲ। ਭਲੀ ਰੁੱਤੇ। ਪੇਰ ਬਾਝੜਿਆ ਹੋ ਮੇਰੇ ਪਿਆਰੇ ਆਂਗਣ ਧੂੜ ਲੁੱਤੇ। ਇਹ ਵੀ ਪਾਠ ਬਾਜੜੇ ਹੋ ਨਹੀਂ ਕਹਿਣਾ, ਝੱਜਾ ਹੈਗਾ। ਬਾਜੜਿਆ ਹੋ, ਥੋੜਾ ਜਿਹਾ ਕੱਸ ਕੇ ਬੋਲਣਾ। ਫੇਰ ਬਾਜੜਿਆ ਹੋ ਮੇਰੇ ਪਿਆਰੇ ਆਂਗਣ ਧੂੜ ਲੁੱਤੇ। ਮਨ ਆਸ ਉੜੀਣੀ ਮੇਰੇ ਪਿਆਰੇ ਦੋਏ ਨੈਣ ਜੁੱਤੇ। ਜੁੱਤੇ ਕੱਸ ਕੇ ਬੋਲਣਾ।
ਗੁਰ ਨਾਨਕ ਦੇਖ ਵਿਗਸੀ ਮੇਰੇ ਪਿਆਰੇ, ਜਿਉ ਮਾਤ ਸੁਤੇ, ਸੁਤੇ ਪੋਲਾ ਬੋਲਣਾ, ਜਿਉ ਮਾਤ ਸੁਤੇ ਪੁੱਤਰ ਨੂੰ ਦੇਖ। ਹਰ ਕੀਆ ਕਥਾ ਕਹਾਣੀਆਂ ਮੇਰੇ ਪਿਆਰੇ, ਸਤਿਗੁਰੂ ਸੁਣਾਈਆ। ਗੁਰ ਵਿਟੜਿਆ ਹੋ ਹਉ ਘੋਲੀ ਮੇਰੇ ਪਿਆਰੇ। ਹਾਂਜੀ, ਵਿਟੜਿਆ ਹੋ, ਗੁਰ ਵਿਟੜਿਆ ਹੋ ਹਉ ਘੋਲੀ ਮੇਰੇ ਪਿਆਰੇ, ਇੱਥੇ ਵਿਸਰਾਮ। ਜੇਨ ਹਰ ਮਿਲਾਈਆ ਸਭ ਆਸਾ ਹਰ ਪੂਰੀਆ ਮੇਰੇ ਪਿਆਰੇ। ਮਨ ਚਿੰਦਿਅੜਾ ਫਲ ਪਾਇਆ ਹਰ ਤੁਠੜਾ ਮੇਰੇ ਪਿਆਰੇ। ਜਨ ਨਾਨਕ ਨਾਮ ਸਮਾਇਆ। ਧਿਆਨ ਨਾਲ ਤੁਠੜਾ, ਤੁਠੜਾ ਉਚਾਰਨ ਕਰਨਾ, ਕਈ ਵਾਰ ਟੁੱਠੜਾ ਬੋਲ ਜਾਂਦੇ ਹਨ, ਸ਼ੁੱਧ ਬੋਲਣਾ ਤੁਠੜਾ। ਹਰ ਤੁਠੜਾ ਮੇਰੇ ਪਿਆਰੇ, ਜਨ ਨਾਨਕ ਨਾਮ ਸਮਾਇਆ। ਪਿਆਰੇ ਹਰ ਬਿਨ ਪ੍ਰੇਮ ਨਾ ਖੇਲਸਾ। ਪਿਆਰੇ ਪਦ ਤੇ ਵਿਸਰਾਮ ਲਾਉਣਾ ਹੈ। ਪਿਆਰੇ ਹਰ ਬਿਨ ਪ੍ਰੇਮ ਨਾ ਖੇਲਸਾ। ਕਿਉ ਪਾਈ ਗੁਰ ਜੇਤ ਲਗ ਪਿਆਰਾ ਦੇਖਸਾ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਕਿਉ ਪਾਈ ਗੁਰ, ਇੱਥੇ ਵਿਸਰਾਮ ਹੈ। ਜੇਤ ਲਗ ਇਹ ਸੰਬੰਧਕ ਪਾਠ ਹੈ, ਜੇਤ ਲਗ ਇਹ ਪੋਲੇ ਪਦ ਹੀ ਬੋਲਨੇ ਹਨ। ਪਿਆਰਾ ਦੇਖਸਾ। ਹਰ ਦਾਤੜੇ ਮੇਲ ਗੁਰੂ, ਮੁਖ ਗੁਰਮੁਖ ਮੇਲਸਾ। ਹਰ ਦਾਤੜੇ, ਦਾਤੜੇ ਕਸ ਕੇ ਬੋਲਣਾ ਹੈ। ਹਰ ਦਾਤੜੇ ਮੇਲ ਗੁਰੂ, ਇੱਥੇ ਵਿਸਰਾਮ ਲਾਉਣਾ ਹੈ। ਮੁਖ ਗੁਰਮੁਖ ਮੇਲਸਾ। ਗੁਰ ਨਾਨਕ ਪਾਇਆ ਮੇਰੇ ਪਿਆਰੇ, ਧੁਰ ਮਸਤਕ ਲੇਖ ਸਾ। ਇਹ ਲੇਖ ਸਾ ਇਕੱਠਾ ਨਹੀਂ ਕਹਿਣਾ, ਵੱਖਰਾ ਪਾਠ ਕਰਨਾ ਹੈ। ਲੇਖ ਸਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਪੰਜਵਾ। ਛੰਤ ਘਰ ਪਹਿਲਾ। ਅਨਦੋ ਅਨੰਦ ਕਣਾ ਮੈਂ ਸੋ ਪ੍ਰਭ ਡੀਠਾ RAM।
ਹਾਂਜੀ, ਅਨਦੋ ਅਨਦ ਘਣਾ, ਇੱਥੇ ਵਿਸਰਾਮ। ਮੈਂ ਇੱਥੇ ਯਮਕ, ਸੋ ਪ੍ਰਭ ਡੀਠਾ RAM।
ਚਾਖਿਅੜਾ ਚਾਖਿਅੜਾ ਮੈਂ ਹਰ ਰਸ ਮੀਠਾ RAM।
ਹਰ ਰਸ ਮੀਠਾ ਮਨ ਮਹਿ ਮੂਠਾ, ਸਤਿਗੁਰ ਤੂਠਾ ਸਹਿਜ ਭਇਆ। ਗ੍ਰਹਿ ਵਸ ਆਇਆ ਮੰਗਲ ਗਾਇਆ।
ਗ੍ਰਹਿ ਵਸ ਆਇਆ ਮੰਗਲ ਗਾਇਆ।
ਗ੍ਰਹਿ ਵਸ ਆਇਆ ਮੰਗਲ ਗਾਇਆ, ਪੰਚ ਦੁਸ਼ਟ ਓਏ ਭਾਗ ਗਿਆ। ਸੀਤਲ ਆਗਾਣੇ ਅੰਮ੍ਰਿਤ ਬਾਣੇ, ਸਾਜਣ ਸੰਤ ਬਸੀਠਾ। ਕਹੁ ਨਾਨਕ ਹਰ ਸਿਉ ਮਨ ਮਾਨਿਆ, ਸੋ ਪ੍ਰਭ ਨੈਣੀ ਡੀਠਾ।
ਸੋ ਪ੍ਰਭ ਨੈਣੀ ਡੀਠਾ।
ਸੋਹਿਆੜੇ ਸੋਹਿਆੜੇ ਮੇਰੇ ਬੰਕ ਦੁਆਰੇ RAM। ਪਾਹੁਨੜੇ ਪਾਹੁਨੜੇ ਮੇਰੇ ਸੰਤ ਪਿਆਰੇ RAM।
ਹਾਂ, ਪਾਹਨੜੇ ਨਹੀਂ ਕਹਿਣਾ, ਔਂਕੜ ਲਾ ਕੇ ਪਾਹੁਨੜੇ ਪਾਹੁਨੜੇ ਮੇਰੇ ਸੰਤ ਪਿਆਰੇ RAM।
ਸੰਤ ਪਿਆਰੇ ਕਾਰਜ ਸਾਰੇ, ਨਮਸਕਾਰ ਕਰ ਲੱਗੇ ਸੇਵਾ। ਆਪੇ ਜਾਣੀ ਆਪੇ ਮਾਨੀ, ਆਪ ਸੁਆਮੀ ਆਪ ਦੇਵਾ।
ਹਾਂ, ਇਹ ਪਦ ਧਿਆਨ ਨਾਲ ਉਚਾਰਨ ਕਰਨੇ ਹਨ। ਜਾਨੀ ਯਈਆਂ ਉਚਾਰਨ ਕਰਨਾ ਪੋਲਾ, ਜਾਨੀ ਮਾਨੀ। ਆਮ ਪਾਠੀ ਸਿੰਘ ਜਾਨੀ ਮਾਨੀ ਐਉਂ ਕਹਿ ਜਾਂਦੇ ਹਨ, ਧਿਆਨ ਨਾਲ ਉਚਾਰਨ ਕਰਨਾ। ਆਪੇ ਜਾਨੀ ਆਪੇ ਮਾਨੀ, ਆਪ ਸੁਆਮੀ ਆਪ ਦੇਵਾ।
ਆਪਣਾ ਕਾਰਜ ਆਪ ਸਵਾਰੇ, ਆਪੇ ਧਾਰਨ ਧਾਰੇ।
ਜਾਨੀ
ਕਹੁ ਨਾਨਕ ਸਹੁ ਘਰ ਮਹਿ ਬੈਠਾ, ਸੋਹੇ ਬੰਕ ਦੁਆਰੇ। ਨਵ ਨਿਧੇ ਨੌ ਨਿਧੇ ਮੇਰੇ ਘਰ ਮਹਿ ਆਈ RAM।
ਨਵ ਨਿੱਦੇ ਨੌ ਨਿੱਦੇ, ਇੱਥੇ ਵਿਸਰਾਮ। ਮੇਰੇ ਘਰ ਮਹਿ ਆਈ RAM।
ਸਭ ਕਿਛ ਮੈਂ ਸਭ ਕਿਛ ਪਾਇਆ, ਨਾਮ ਧਿਆਈ RAM। ਨਾਮ ਧਿਆਈ ਸਦਾ ਸਖਾਈ, ਸਹਿ ਸੁਭਾਈ ਗੋਵਿੰਦਾ। ਗਣਤ ਮਿਟਾਈ ਚੂਕੀ ਧਾਈ, ਕਦੇ ਨਾ ਵਿਆਪੈ ਮਨ ਚਿੰਦਾ। ਗੋਵਿੰਦ ਗਾਜੇ ਅਨਹਦ ਵਾਜੇ, ਅਚਰਜ ਸੋਭ ਬਣਾਈ। ਕਹੁ ਨਾਨਕ ਪਿਰ ਮੇਰਾ ਸੰਗੇ।
ਅਚਰਜ ਸੋਭ ਬਣਾਈ।
ਗੋਵਿੰਦ ਗਾਜੇ ਅਨਹਦ ਵਾਜੇ, ਅਚਰਜ ਸੋਭ ਬਣਾਈ। ਕਹੁ ਨਾਨਕ ਪਿਰ ਮੇਰਾ ਸੰਗੇ, ਤਾ ਮੈਂ ਨਵ ਨਿਧ ਪਾਈ।
ਹਾਂ, ਤਾ ਮੈਂ ਨਵ ਨਿਧ ਪਾਈ।
ਸਰਸਿਆੜੇ ਸਰਸਿਆੜੇ ਮੇਰੇ ਭਾਈ ਸਭ ਮੀਤਾ RAM।
ਬਿਖਮੋ ਬਿਖਮ ਅਖਾੜਾ ਮੈਂ ਗੁਰ ਮਿਲ ਜੀਤਾ RAM। ਗੁਰ ਮਿਲ ਜੀਤਾ ਹਰ ਹਰ ਕੀਤਾ, ਟੂਟੀ ਭੀਤਾ ਭਰਮ ਗੜਾ।
ਜੀ ਗੁਰ ਮਿਲ ਜੀਤਾ ਹਰ ਹਰ ਕੀਤਾ, ਜੀਤਾ ਪਦ ਜਿਹੜੇ ਨੇ ਨਾ ਕਸ ਕੇ ਉਚਾਰਨ ਕਰਨੇ ਆ। ਟੂਟੀ ਭੀਤਾ ਭਰਮ ਗੜਾ, ਗੜਾ ਭਾਰਾ ਉਚਾਰਨ ਕਰਨਾ।
ਪਾਇਆ ਖਜ਼ਾਨਾ ਬਹੁਤ ਨਿਧਾਨਾ, ਸਾਣਥ ਮੇਰੀ ਆਪ ਖੜਾ। ਸੋਈ ਸੋ ਗਿਆਨਾ ਸੋ ਪ੍ਰਧਾਨਾ, ਜੋ ਪ੍ਰਭ ਆਪਣਾ ਕੀਤਾ। ਕਹੁ ਨਾਨਕ ਜਾਂ ਵੱਲ ਸੁਆਮੀ, ਤਾ ਸਰਸੇ ਭਾਈ ਮੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।